ਸਤਿ ਸ਼੍ਰੀ ਅਕਾਲ ਜੀ, Rabta Punjab ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਮਿਤ ਕਲੇਰ। ਅੱਜ ਦਰਸ਼ਨ ਸਿੰਘ ਖੋਖਰ ਜੀ ਨਾਲ ਆਪਾਂ ਗੱਲਬਾਤ ਕਰਾਂਗੇ ਜੋ ਕਿ ਪੰਜਾਬ ਦੀ ਕੈਬਨਿਟ ਮੀਟਿੰਗ ਨੂੰ ਲੈ ਕੇ, ਇਹਦਾ ਫੈਸਲਾ ਜਿਹੜਾ ਲਿੱਤਾ ਗਿਆ ਅੱਜ ਕੈਬਨਿਟ ਮੀਟਿੰਗ ਨੂੰ ਲੈ ਕੇ, ਇਹ ਕਿੰਨਾ ਕੁ ਪੰਜਾਬ ਦੇ ਲੋਕ ਇਹਨੂੰ ਹੁੰਗਾਰਾ ਭਰਨਗੇ?
ਤੁਸੀਂ ਗੱਲ ਕੀਤੀ ਜੋ ਅੱਜ ਕੈਬਨਿਟ ਮੀਟਿੰਗ ਹੋਈ ਹੈ, ਇਹਦੇ ਵਿੱਚ ਦੋ ਤਿੰਨ ਵੱਡੇ ਫੈਸਲੇ ਕੀਤੇ ਗਏ ਨੇ। ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਲੋਕ ਨੇ, ਉਹਨਾਂ ਨੂੰ ਮੁਆਵਜ਼ਾ ਦੇਣ ਨੂੰ ਲੈ ਕੇ ਮੁਆਵਜ਼ਾ ਦੀ ਜਿਹੜੀ ਰਾਸ਼ੀ ਰੱਖੀ ਹੈ ਪਰ ਏਕੜ ਵੀਹ ਹਜ਼ਾਰ ਰੁਪਇਆ। ਪਹਿਲਾਂ ਕੁਝ ਮੰਤਰੀਆਂ ਨੇ, ਸਰਕਾਰ ਦੇ ਮੰਤਰੀਆਂ ਨੇ ਕਿਹਾ ਸੀ ਕਿ ਅਸੀਂ ਪੰਜਾਹ ਹਜ਼ਾਰ ਰੁਪਇਆ ਦੇ ਦਾਂਗੇ। ਕਿਸਾਨਾਂ ਦੀ ਮੰਗ ਹੈ ਸੱਤਰ ਹਜ਼ਾਰ। ਕਾਫੀ ਡਿਫਰੈਂਟ, ਕਾਫੀ ਇਹਦੇ ਵਿੱਚ ਗੈਪ ਹੈ। ਕਿਸਾਨ ਕਹਿਣਗੇ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਜਿਹੜੇ ਏਰੀਏ ਦੇ ਵਿੱਚ ਦਰਿਆਵਾਂ ਨੇ ਜਿਹੜੀਆਂ ਜੋ ਜ਼ਮੀਨਾਂ ਖਰਾਬ ਕੀਤੀਆਂ ਨੇ, ਉਹ ਅਗਲੀ ਜਿਹੜੀ ਛੇ ਮਹੀਨੇ ਨੂੰ ਫਸਲ ਹੋਣੀ ਸੀ ਕਣਕ ਦੀ, ਉਹ ਵੀ ਨਹੀਂ ਹੋਣੀ, ਝੋਨੇ ਦੀ ਫਸਲ ਵੀ ਚਲੀ ਗਈ, ਹੋ ਸਕਦਾ ਉਦੋਂ ਅਗਲੀ ਫਸਲ ਬਣਾ ਹੋਵੇ। ਵੱਡੀ ਮਾਰ ਕਿਸਾਨਾਂ ਤੇ ਪਈ ਆ ਤੇ ਜਿਹੜੀ ਇਹ ਨਿਗੂਣੀ ਰਾਸ਼ੀ ਆ ਵੀਹ ਹਜ਼ਾਰ ਰੁਪਇਆ। ਪਰ ਦੂਜੇ ਪਾਸੇ ਸਰਕਾਰ ਇਹ ਦਾਅਵਾ ਠੋਕ ਰਹੀ ਹੈ ਕਿ ਵੀਹ ਹਜ਼ਾਰ ਦਾ ਮੁਆਵਜ਼ਾ, ਇੰਨੀ ਵੱਡੀ ਰਾਸ਼ੀ ਪਰ ਏਕੜ ਕਿਸੇ ਵੀ ਸਰਕਾਰ ਨੇ ਦਿੱਤੀ ਨਹੀਂ। ਪੂਰੇ ਸੂਬਿਆਂ 'ਚ, ਕਿਸੇ ਵੀ ਦੇਸ਼ 'ਚ ਇਹੋ ਜਿਹਾ ਜਿਹੜੀ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਪੰਜਾਬ ਇੰਡੀਆ ਦੇ ਵਿੱਚ ਪਹਿਲਾ ਸੂਬਾ ਪੰਜਾਬ ਜਿਹਨੇ ਵੀਹ ਹਜ਼ਾਰ ਰੁਪਇਆ ਦੇਣ ਦਾ ਐਲਾਨ ਕੀਤਾ। ਨਾਲ ਹੀ ਹੁਣ ਕਿਸਾਨ ਆਗੂਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਕਿ ਇਹ ਤਾਂ ਬਹੁਤ ਕਿਸਾਨਾਂ ਨੂੰ ਨਿਰਾਸ਼ ਕਰਨ ਵਾਲੀ ਗੱਲ ਹੈ। ਪਰ ਨਾਲ ਕਿਸਾਨਾਂ ਦੀ ਇੱਕ ਉਮੀਦ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ, ਭਲਕੇ ਉਹਨਾਂ ਦਾ ਦੌਰਾ ਪੰਜਾਬ ਦਾ, ਹੋ ਸਕਦਾ ਉਹ ਕੁਛ ਅਨਾਉਂਸ ਕਰ ਦੇਣ। ਇਹ ਵੀ ਹੋ ਸਕਦਾ ਕੇਂਦਰ ਜੋ ਰਾਹਤ ਕੋਸ਼ ਹੁੰਦਾ ਉਹਦੇ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਕੇਂਦਰ ਵੀ ਦੇ ਦੇਵੇ, ਫਿਰ ਠੀਕ ਹੈ ਕਿ ਕਿਸਾਨਾਂ ਨੂੰ ਸੱਤਰ ਹਜ਼ਾਰ ਮਿਲ ਜਾਏਗਾ। ਪਰ ਅੱਜ ਜੋ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ ਕਿ ਵੀਹ ਹਜ਼ਾਰ ਪਰ ਏਕੜ ਦੇਵਾਂਗੇ, ਇਹਦਾ ਨੁਕਸਾਨ ਸਭ ਤੋਂ ਜ਼ਿਆਦਾ ਉਹਨਾਂ ਨੂੰ ਹੋਏਗਾ ਜਿਨ੍ਹਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਵਾਹੀ ਕੀਤੀ ਸੀ, ਝੋਨਾ ਲਾਇਆ ਸੀ। ਠੇਕਾ ਅੱਜ ਦੀ ਡੇਟ ਦੇ ਵਿੱਚ ਪੰਜ ਵਿੱਘਿਆਂ ਦਾ ਜਿਹੜਾ ਕਿੱਲਾ, ਉਹ ਸੱਤਰ ਹਜ਼ਾਰ ਰੁਪਏ ਤੋਂ ਲੈ ਕੇ ਅੱਸੀ ਹਜ਼ਾਰ ਰੁਪਏ ਤੱਕ ਉਹਦਾ ਹੈਗਾ ਠੇਕਾ ਦੇਣਾ ਪੈਂਦਾ ਇੱਕ ਸਾਲ ਦਾ। ਸੋ ਵੱਡੀ ਮਾਰ ਪਏਗੀ, ਕਿਉਂਕਿ ਵੀਹ ਹਜ਼ਾਰ ਮਿਲਣਾ ਇੱਕ ਸਾਲ ਦੇ ਵਿੱਚ, ਕਿੱਥੇ ਉਹਨੇ ਪੰਜਾਹ ਸੱਠ ਹਜ਼ਾਰ ਰੁਪਏ ਉਸ ਏਕੜ 'ਚੋਂ ਕਮਾਉਣਾ ਸੀ, ਫਿਰ ਉਹ ਆਪਣੇ ਕੋਲੋਂ ਪੈਸੇ ਦੇ ਚੁੱਕਿਆ। ਪਰ ਪਹਿਲਾਂ ਪੰਜਾਬ ਦੀ ਇੱਕ ਰਵਾਇਤ ਰਹੀ ਹੈ, ਪਿਰਤ ਰਹੀ ਹੈ, ਜੇ ਕੋਈ ਪੀੜਤ ਹੁੰਦਾ ਉਹਦੇ ਨਾਲ ਲੋਕ ਖੜ੍ਹ ਜਾਂਦੇ ਨੇ। ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਦਿੱਤੀਆਂ ਹੋਈਆਂ ਨੇ, ਉਹ ਹੋ ਸਕਦਾ ਠੇਕੇ ਮਾਫ ਕਰ ਦੇਣ, ਫਿਰ ਵੀ ਵੀਹ ਕੁ ਹਜ਼ਾਰ ਤੋਂ ਵੱਧ ਤਾਂ ਝੋਨੇ ਤੇ ਕਿਸਾਨਾਂ ਦਾ ਜਿਹੜਾ ਖਰਚ ਆ ਗਿਆ ਹੋਣਾ। ਇਹ ਬੜੀ ਵੱਡੀ ਮਾਰ ਹੈ। ਦੇਖਦੇ ਹਾਂ, ਪਹਿਲਾਂ ਹੀ ਜੋ ਲੋਕਾਂ ਨੂੰ ਲੱਗਦਾ ਕਿ ਸਰਕਾਰ ਨੇ ਉਸ ਲੈਵਲ ਤੇ ਭੂਮਿਕਾ ਸਹੀ ਨਹੀਂ ਨਿਭਾਈ ਹੜ੍ਹਾਂ ਦੇ ਵਿੱਚ। ਠੀਕ ਹੈ, ਸਰਕਾਰ ਦੇ ਜਿਹੜੇ ਵੱਡੇ ਮੰਤਰੀ ਨੇ ਉਹ ਫੀਲਡ 'ਚ ਫਿਰਦੇ ਨੇ, ਦੋ ਤਿੰਨ ਜ਼ਿਲ੍ਹਿਆਂ ਦੇ ਡੀਸੀ, ਜਿਵੇਂ ਅੰਮ੍ਰਿਤਸਰ ਵਾਲੀ ਡੀਸੀ ਮੈਡਮ ਹੈ, ਉਹ ਲੋਕਾਂ ਦੇ ਵਿੱਚ ਫਿਰਦੀ ਹੈ, ਲੁਧਿਆਣੇ ਵਾਲੇ ਡੀਸੀ ਨੇ, ਅੱਜ ਹੀ ਉਹਦੀ ਇੱਕ ਫੋਟੋ ਆਈ ਹੈ, ਬਿਲਕੁਲ ਕੱਪੜੇ ਲਿਬੜੇ ਹੋਏ ਨੇ, ਉਹ ਦਿਲੋਂ ਕਰ ਰਹੇ ਨੇ।
ਦੇਖੀਏ।
ਪਰ ਵੱਡੀ ਗੱਲ ਹੈ ਕਿ ਪੀੜਤਾਂ ਨੂੰ ਮੁਆਵਜ਼ਾ ਦੇਣਾ ਉਹ ਬਹੁਤ ਘੱਟ ਹੈ ਤੇ ਇਹਦੇ ਮੁਕਾਬਲੇ ਜਿਹੜੀਆਂ ਦੂਜੀਆਂ ਸਿਆਸੀ ਧਿਰਾਂ ਨੇ, ਖਾਸ ਕਰਕੇ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਇਹ ਦਿਲ ਖੋਲ੍ਹ ਕੇ ਲੋਕਾਂ ਦੀ ਮਦਦ ਕਰ ਰਹੇ ਨੇ, ਕਿਤੇ ਦੋ ਲੱਖ ਦੇ ਤੱਕ ਤੇ ਪੰਜ ਲੱਖ ਦੇ ਤਾਂ ਜੀ, ਔਰ ਡੀਜ਼ਲ ਦੇ ਰਹੇ ਨੇ ਜੋ ਲੋਕਾਂ ਨੇ ਬੰਨ ਬੰਨ ਉਸਾਰਨੇ ਆ।
ਹੂੰ ਉਹ ਨਜ਼ਰ ਵੀ ਆ ਰਿਹਾ ਸੋਸ਼ਲ ਮੀਡੀਆ ਦੇ ਵਿੱਚ।
ਨਾਲ ਇਹ ਵੀ ਕਿਹਾ ਸੁਖਬੀਰ ਸਿੰਘ ਬਾਦਲ ਨੇ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਖਾਰ ਭਰ ਗਈ, ਰੇਤਾ ਭਰ ਗਿਆ, ਉਹ ਪੱਧਰੀ ਕਰਨ ਦਾ ਅਸੀਂ ਕੰਮ ਕਰਾਂਗੇ। ਪਰ ਨਾਲ ਕੈਬਨਿਟ ਨੇ ਇੱਕ ਹੋਰ ਵੱਡਾ ਫੈਸਲਾ ਕੀਤਾ ਕਿ ਰੇਤ ਕਿਸਾਨ ਖੁਦ ਚੱਕ ਸਕਦੇ ਨੇ, ਜਿਹੜੀ ਦਰਿਆਵਾਂ ਦੇ ਵਿੱਚ ਜ਼ਮੀਨ ਆ ਗਈ ਉਹ ਰੇਤ ਵੇਚ ਵੀ ਸਕਦੇ ਨੇ।
ਹੂੰ
ਪਰ ਇੱਕ ਸੁਪਨੇ ਵਾਲੀ ਗੱਲ ਹੈ ਇਹ, ਕਿਉਂਕਿ ਰੇਤਾ ਕਦੋਂ ਵਿਕੇਗਾ, ਕਦੋਂ ਜ਼ਮੀਨਾਂ ਖਾਲੀ ਹੋਣਗੀਆਂ, ਕਦੋਂ ਕਿਸਾਨ ਸੋਚਣਗੇ, ਹੋ ਸਕਦਾ ਕੋਈ ਗਾਹਕ ਨਾ ਹੋਵੇ, ਕਿਉਂਕਿ ਮਾਈਨਿੰਗ ਦੇ ਉੱਤੇ ਕਬਜ਼ਾ ਕੁਝ ਮਾਫੀਆ ਦਾ, ਉਹਨਾਂ ਦੇ ਸਾਰਾ ਕੁਝ ਪੱਲੇ ਪੈ ਜਾਂਦਾ, ਕਿਸਾਨਾਂ ਪੱਲੇ ਸ਼ਾਇਦ ਕੁਝ ਨਾ ਪਵੇ।
ਓ ਹੂੰ ਹੂੰ
ਸੋ ਦੇਖਦੇ ਹਾਂ, ਪਹਿਲੀ ਨਜ਼ਰੇ ਦੇਖਿਆ ਜੋ ਕੈਬਨਿਟ ਦਾ ਜਿਹੜਾ ਫੈਸਲਾ ਹੋਇਆ, ਇਹ ਕੋਈ ਪ੍ਰਭਾਵਸ਼ਾਲੀ ਫੈਸਲਾ ਨਹੀਂ। ਭਾਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੋਰਟਿਸ ਹਸਪਤਾਲ ਮੋਹਾਲੀ ਦਾਖਲ ਨੇ, ਦਾਖਲ ਹੁੰਦੇ ਉਹਨਾਂ ਨੇ ਕੈਬਨਿਟ ਮੀਟਿੰਗ ਦੀ ਅਗਵਾਈ ਕੀਤੀ ਹੈ, ਉਹਨਾਂ ਨੇ ਦਸ ਪੰਦਰਾਂ ਮਿੰਟ ਇਹਦੇ ਬਾਰੇ ਬੋਲਿਆ ਵੀ ਹੈ, ਪਰ ਲੋਕ ਇਸ ਜਿਹੜੇ ਫੈਸਲੇ ਨੂੰ ਹੋ ਸਕਦਾ ਹੁੰਗਾਰਾ ਨਾ ਭਰਨ।
ਹੂੰ
ਸਰਕਾਰ ਲਈ ਪਹਿਲੀ ਚਿੰਤਾ ਬਣੀ ਹੋਈ ਸੀ ਕਿਉਂਕਿ ਵਿਰੋਧੀਆਂ ਦੇ ਨਿਸ਼ਾਨੇ ਤੇ ਸਰਕਾਰ ਹੈ, ਕਿਸਾਨਾਂ ਦੇ ਨਿਸ਼ਾਨੇ ਤੇ ਸਰਕਾਰ ਹੈ। ਹੁਣ ਚਿੰਤਾ ਕੈਬਨਿਟ ਦੇ ਫੈਸਲੇ ਨੇ ਸਰਕਾਰ ਦੀ ਹੋਰ ਵਧਾ ਦੇਣੀ ਆ। ਲੱਗਦਾ ਕਿ ਲੋਕ ਸਹੀ ਹੁੰਗਾਰਾ ਨਹੀਂ ਭਰਨਗੇ। ਜੀ ਸਮਿਤ।
ਅੱਛਾ, ਇਸ ਦੇ ਨਾਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਖੋਖਰ ਸਰ, ਕਿ ਅੱਜ ਜਿਹਦਾ ਜਿਹੜਾ ਫੈਸਲਾ ਲਿੱਤਾ ਗਿਆ ਪੰਜਾਬ ਗੌਰਮੈਂਟ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹਟਾਉਣ ਦੇ ਲੈ ਕੇ ਬੜਾ ਮੁੱਦਾ ਚੱਲ ਰਿਹਾ ਕਿ ਭਗਵੰਤ ਮਾਨ ਜੀ ਨੂੰ ਹਟਾਇਆ ਜਾਏ, ਇਸ ਨੂੰ ਬੜੀ ਸਿਆਸਤ ਚੱਲ ਰਹੀ ਹੈ।
ਨਹੀਂ, ਹਟਾਇਆ ਜਾਣ ਦਾ ਨਹੀਂ ਚਰਚਾ, ਕੁਝ ਸੋਸ਼ਲ ਮੀਡੀਆ ਤੇ ਆਪਣੇ ਵਿਊ ਜ਼ਿਆਦਾ ਹਾਸਲ ਕਰਨ ਵਾਸਤੇ ਤਿੰਨ ਚਾਰ ਚੈਨਲਾਂ ਨੇ ਖਬਰ ਚਲਾਈ ਸੀ ਤਿੰਨ ਚਾਰ ਦਿਨ ਪਹਿਲਾਂ ਕਿ ਭਗਵੰਤ ਮਾਨ ਨੂੰ ਹਟਾ ਦੇਣਗੇ, ਉਹਦੀ ਛੁੱਟੀ ਕੀਤੀ ਜਾਏਗੀ। ਭਗਵੰਤ ਮਾਨ ਦੀ ਥਾਂ ਤੇ ਨਾਂ ਪਤਾ ਕਿਹਦਾ ਲਿਆਂਦਾ?
ਹੂੰ
ਇੰਦਰਵੀਰ ਸਿੰਘ ਨਿੱਝਰ ਜੋ ਵਿਧਾਇਕ ਨੇ, ਕਿ ਉਹਨਾਂ ਨੂੰ ਸੀਐਮ ਬਣਾਉਣਗੇ।
ਅੱਛਾ।
ਇੰਦਰਵੀਰ ਨਿੱਝਰ ਜੋ ਪਹਿਲਾਂ ਲੋਕਲ ਬਾਡੀ 'ਚ ਮੰਤਰੀ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ ਸੀ।
ਹੂੰ ਹੂੰ
ਸੋ ਜੇ ਉਹਦੇ ਵਿੱਚ ਇੰਨੀ ਕਾਬਲੀਅਤ ਸੀ, ਉਹਨੂੰ ਮੰਤਰੀਸ਼ਿਪ ਤੋਂ ਕਿਉਂ ਹਟਾਇਆ? ਆਪਣੇ ਆਪ 'ਚ ਵੱਡਾ ਸਵਾਲ ਹੈ। ਉਹਨੂੰ ਹਟਾਉਣ ਦੀ ਫਿਰ ਕੀ ਲੋੜ ਸੀ? ਫਿਰ ਜੇ ਨਵਾਂ ਕੋਈ ਮੁੱਖ ਮੰਤਰੀ ਲਾਉਣਾ ਵੀ ਆ ਤਾਂ ਤਜਰਬੇਕਾਰ ਮੰਤਰੀਆਂ 'ਚੋਂ ਲਾਇਆ ਜਾਂਦਾ। ਇਹਦੇ ਵਿੱਚ ਦੋ ਤਿੰਨ ਨਾਂ ਮਸ਼ਹੂਰ ਹੈਗੇ ਆ, ਜਿਹਦੇ ਵਿੱਚ ਹਰਪਾਲ ਚੀਮੇ ਦਾ ਨਾਂ ਵੀ ਆ, ਅਮਨ ਅਰੋੜਾ ਦਾ ਨਾਂ ਵੀ ਆ। ਉਹਨਾਂ ਦਾ ਨਾਂ ਸੀਐਮ ਦੇ ਤੌਰ 'ਤੇ ਠੀਕ ਆ, ਕੋਈ ਚਰਚਾ ਦੇ ਵਿੱਚ ਆ ਸਕਦਾ ਹੈ। ਉਹਨਾਂ ਦਾ ਡਿਪਟੀ ਸੀਐਮ ਦੇ ਤੌਰ 'ਤੇ ਲਿਆਂਦਾ ਗਿਆ, ਇੰਦਰਵੀਰ ਨਿੱਝਰ ਨੂੰ ਲਿਆਂਦਾ ਗਿਆ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਗੇ। ਚੀਮਾ ਬਾਰੇ ਤਾਂ ਇੱਥੋਂ ਤੱਕ ਕਦੋਂ ਚੈਨਲਾਂ ਨੇ ਕਹਿ ਦਿੱਤਾ ਕਿ ਉਹਦੀ ਸਿਕਿਉਰਿਟੀ ਟਾਈਟ ਕਰਤੀ, ਬੰਦੇ ਵਧਾਤੇ।
ਹੂੰ ਉਹ ਪਹਿਲਾਂ ਵੀ ਪਹਿਲਾਂ ਵੀ ਕਾਫੀ ਸਾਲਾਂ ਪਹਿਲਾਂ।
ਇਹ ਇਹ ਮਤਲਬ ਇੱਕ ਤਰ੍ਹਾਂ ਦੀ ਅਫਵਾਹ ਨੇ। ਦੂਜੀ ਗੱਲ, ਜਦੋਂ ਬੰਦਾ ਕੋਈ ਬਿਮਾਰ ਹੋਵੇ, ਹਸਪਤਾਲ ਹੋਵੇ, ਐਦਾਂ ਨਹੀਂ ਕਿ ਉਹਨੂੰ ਹੋਰ ਬੰਦੇ ਨੂੰ ਮਾਨਸਿਕ ਤੌਰ ਤੇ ਵੀ ਬਿਮਾਰ ਕਰ ਦਿਓ। ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਬਿਨਾਂ ਪ੍ਰੂਫ ਤੋਂ, ਬਿਨਾਂ ਸਬੂਤ ਤੋਂ ਨਹੀਂ ਲਾਉਣੀਆਂ ਚਾਹੀਦੀਆਂ। ਅੱਜ ਵੀ ਸੋਸ਼ਲ ਮੀਡੀਆ ਤੇ ਕਿਸੇ ਬਾਹਲੇ ਸਿਆਣੇ ਬੰਦੇ ਨੇ ਪੋਸਟ ਪਾਈ ਹੋਈ ਸੀ ਕਿ ਸੀਐਮ ਨੂੰ ਤਾਂ ਉਤਾਰਿਆ ਜਾਏਗਾ, ਮੇਰੇ ਸੂਤਰਾਂ ਨੇ ਦੱਸਿਆ, ਪਤਾ ਨਹੀਂ ਕਿਹੜੇ ਸੂਤਰ ਨੇ, ਮੈਨੂੰ ਤਾਂ ਅਜੇ ਤੱਕ ਪੈਂਤੀ ਸਾਲ ਹੋ ਗਏ ਮੈਨੂੰ ਪੱਤਰਕਾਰੀ ਕਰਦੇ ਨੂੰ, ਐਵੇਂ ਦੇ ਸੂਤਰ ਹੈ ਨਹੀਂ ਜਿਹੜੇ ਦੱਸ ਸਕਣ ਕਿ ਸੀਐਮ ਬਦਲਿਆ ਜਾਏਗਾ। ਠੀਕ ਆ, ਜੇ ਕੋਈ ਬਦਲਿਆ ਜਾਣਾ ਹੁੰਦਾ ਉਹਦੇ ਬਾਰੇ ਕਿਤੇ ਨਾ ਕਿਤੇ ਕੋਈ ਆਧਾਰ ਬਣਦਾ, ਕੋਈ ਬੇਸ ਬਣਦਾ। ਹੁਣ ਮੁੱਖ ਮੰਤਰੀ ਨੇ ਖੁਦ ਆਪਣਾ ਚੌਪਰ ਦਿੱਤਾ ਲੋਕਾਂ ਵਾਸਤੇ ਕਿ ਦਿਓ, ਖੁਦ ਉਹਨਾਂ ਨੇ ਲੋਕਾਂ ਨੂੰ ਮਿਲਦੇ ਰਹੇ ਨੇ।
ਟਰੋਲ ਜਿਹਾ ਬਣ ਕੇ ਰਹਿ ਗਿਆ ਉਹ ਥੋੜਾ ਜਿਹਾ ਮੀਡੀਆ ਦੇ ਵਿੱਚ।
ਨਹੀਂ, ਟਰੋਲ ਬਣ ਕੇ ਰਹਿ ਗਿਆ, ਪਰ ਸਰਕਾਰ ਦੀ ਪਤਾ ਕੀ ਹੈ, ਸਰਕਾਰ ਦੀ ਜਿਹੜੀ ਸਮਰੱਥਾ ਹੈ ਉਹ ਵੀ ਦੇਖੋ ਨਾ। ਪੰਜਾਬ ਸਰਕਾਰ ਕਰਜ਼ਾ ਕਿੰਨਾ, ਬਹੁਤਾ ਪੈਸਾ ਤਾਂ ਉਸ ਕਰਜ਼ੇ ਨੂੰ ਉਤਾਰਨ ਵਾਸਤੇ ਸਰਕਾਰ ਦਾ ਜਿਹੜਾ ਹੈਗਾ ਜਿਹੜੀ ਇਨਕਮ ਆ ਉਧਰ ਚਲੀ ਜਾਂਦੀ ਹੈ। ਸੋ ਜਿਹੜੇ ਵਿੱਤ ਵਿਭਾਗ ਦੇ ਅਧਿਕਾਰੀ ਨੇ ਉਹ ਅਕਸਰ ਗੱਲਾਂ ਕਰਦੇ ਨੇ ਕਿ ਜੋ ਮੁੱਖ ਮੰਤਰੀ ਦਾਅਵੇ ਕਰਦਾ ਕਿ ਸਾਡਾ ਖਜ਼ਾਨਾ ਭਰਿਆ ਹੋਇਆ, ਉਹ ਅਸਲ ਦੇ ਵਿੱਚ ਗੱਲ ਹੈ ਨਹੀਂ, ਖਜ਼ਾਨਾ ਇਹਨਾਂ ਦਾ ਖਾਲੀ ਹੈ। ਤਾਂ ਉਹਨਾਂ ਨੇ ਵੀਹ ਹਜ਼ਾਰ ਰੁਪਇਆ ਪਰ ਏਕੜ ਅਨਾਉਂਸ ਕੀਤਾ, ਨਹੀਂ ਪੰਜਾਹ ਹਜ਼ਾਰ ਤੱਕ ਘੱਟੋ ਘੱਟ ਦੇ ਸਕਦੇ ਸੀ। ਇਹਨਾਂ ਪੱਲੇ ਉਸ ਲੈਵਲ ਤੇ ਹੈ ਨਹੀਂ, ਝੋਲੀ ਖਾਲੀ ਹੈ। ਲੱਗਦਾ ਕਿ ਆਉਣ ਵਾਲੇ ਦਿਨਾਂ ਦੌਰਾਨ ਇਹਨਾਂ ਦੀ ਜਿਹੜੀ ਝੋਲੀ ਹੋਰ ਖਾਲੀ ਹੋ ਜਾਏਗੀ, ਕਿਉਂਕਿ ਝੋਨਾ ਜਿਹੜਾ ਵਿਕਣਾ ਸੀ ਵੱਡੀ ਪੱਧਰ ਤੇ, ਉਹਦੇ ਵਿੱਚੋਂ ਬਹੁਤ ਸਾਰਾ ਪੈਸਾ ਟੈਕਸ ਦੇ ਰੂਪ ਦੇ ਵਿੱਚ ਇਨਕਮ ਹੁੰਦੀ ਹੈ ਪੰਜਾਬ ਸਰਕਾਰ ਨੂੰ। ਜਿਹੜੀ ਸੀਸੀਐਲ ਜਿਹੜੀ ਜੋ ਆਉਂਦੀ ਹੈ ਨਾ, ਜਿਹੜੀ ਕੇਂਦਰ ਸਰਕਾਰ ਫਸਲ ਖਰੀਦਣ ਵਾਸਤੇ ਜੋ ਪੈਸਾ ਦਿੰਦਾ ਲਿਮਟ, ਉਹਦੇ ਵਿੱਚੋਂ ਕਾਫੀ ਇਨਕਮ ਹੁੰਦੀ ਹੈ, ਉਹ ਇਨਕਮ ਤੇ ਵੀ ਕੱਟ ਲੱਗ ਗਿਆ। ਸੋ ਨੁਕਸਾਨ ਕਿੰਨਾ ਹੋ ਗਿਆ, ਸਕੂਲ ਕਾਲਜਾਂ ਦਾ ਨੁਕਸਾਨ ਹੋ ਗਿਆ, ਡਿਸਪੈਂਸਰੀਆਂ ਦਾ ਨੁਕਸਾਨ ਹੋ ਗਿਆ, ਸਾਰੇ ਕਾਸੇ ਦਾ। ਫਿਰ ਮੁਆਵਜ਼ਾ ਵੀ ਐ ਨਹੀਂ ਕਿ ਇਕੱਲੇ ਜ਼ਮੀਨ ਤੇ ਦੇਣਾ ਪਊ, ਘਰਾਂ ਦਾ ਵੀ ਮੁਆਵਜ਼ਾ ਦੇਣਾ ਪਊਗਾ, ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ, ਤੇ ਬੁਰਾ ਹਾਲ ਹੈ ਸਰਕਾਰ ਦਾ। ਤੇ ਮੈਨੂੰ ਲੱਗਦਾ ਕਿ ਇਸ ਦੁੱਖ ਦੀ ਘੜੀ ਸਰਕਾਰ ਨਾਲ ਹਮਦਰਦੀ ਚਾਹੀਦੀ ਹੈ ਲੋਕਾਂ ਨੂੰ। ਐ ਨਹੀਂ ਹੈਗਾ ਕਿ ਤੁਸੀਂ ਮੁੱਖ ਮੰਤਰੀ ਬਾਰੇ ਟੋਟ ਕੇ ਛੱਡ ਦੋ ਕਿ ਇਹਨੂੰ ਉਤਾਰ ਰਹੇ ਨੇ। ਇਸ ਤਰ੍ਹਾਂ ਦਾ ਜਿਹੜਾ ਸੋਸ਼ਲ ਮੀਡੀਆ ਤੇ ਮੈਨੂੰ ਤਾਂ ਲੱਗਦਾ ਜਿਨ੍ਹਾਂ ਨੇ ਉਹ ਖਬਰਾਂ ਚਲਾਈਆਂ ਨੇ ਉਹਨਾਂ ਨੂੰ ਹਟਾ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਤੁਹਾਡੇ ਸਾਹਮਣੇ ਹੈ ਮੁੱਖ ਮੰਤਰੀ ਨੇ ਤਾਂ ਕੈਬਨਿਟ ਮੀਟਿੰਗ ਸੱਦ ਲਈ, ਠੀਕ ਹੈ, ਦੋ ਦਿਨ ਪਹਿਲਾਂ ਰੱਖੀ ਸੀ, ਨਹੀਂ ਮੀਟਿੰਗ ਹੋ ਸਕੀ, ਸਿਹਤ ਜ਼ਿਆਦਾ ਡਾਊਨ ਹੋਣੀ, ਅੱਜ ਠੀਕ ਨੇ, ਉਹਨਾਂ ਨੇ ਮੀਟਿੰਗ ਕੀਤੀ ਹੈ। ਔਰ ਕਿਸੇ ਵੀ ਕੇਂਦਰ ਦੇ ਵੱਡੇ ਜੋ ਜਿਹੜੇ ਨੇ ਇਹਨਾਂ ਦੇ ਲੀਡਰ ਨੇ, ਉਹਨੇ ਕਿਸੇ ਨੇ ਕੁਝ ਨਹੀਂ ਕਿਹਾ ਔਰ ਸਿੱਧੇ ਤੌਰ ਤੇ ਕੋਈ ਮੁੱਖ ਮੰਤਰੀ ਦੀ ਗੱਲ ਇਦਾਂ ਆਈ ਨਹੀਂ। ਠੀਕ ਆ, ਰਮੀਤ ਪਠਾਨ ਮਾਜਰਾ ਜੋ ਵਿਧਾਇਕ ਨੇ, ਉਹਨਾਂ ਨੇ ਜ਼ਰੂਰ ਇੱਕ ਰੋਸਾ ਜ਼ਾਹਰ ਕੀਤਾ ਸੀ ਕਿ ਜਿਹੜੇ ਦਿੱਲੀ ਵਾਲੇ ਨੇ ਉਹ ਪੰਜਾਬ ਦਾ ਖਹਿੜਾ ਛੱਡ ਦੇਣ, ਇਹ ਜਿਹੜੀ ਹੈਗੀ ਆ ਦਿੱਲੀ ਵਾਲੇ ਪੰਜਾਬ ਨੂੰ ਮਾਰ ਪਹੁੰਚਾਉਣਗੇ। ਇੱਕ ਫੈਕਟ ਵੀ ਹੈ, ਇੱਕ ਸੱਚਾਈ ਵੀ ਆ, ਲੋਕ ਦਿੱਲੀ ਵਾਲਿਆਂ ਤੋਂ ਅੱਕ ਚੁੱਕੇ ਨੇ। ਲੋਕਾਂ ਨੂੰ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਦਿੱਲੀ ਹਾਰ ਗਿਆ, ਮਨੀਸ਼ ਸਿਸੋਦੀਆ ਦਿੱਲੀ ਹਾਰ ਗਿਆ, ਦਿੱਲੀ ਆਪਦੀ ਪਾਰਟੀ ਮਜ਼ਬੂਤ ਕਰਨ, ਪੰਜਾਬ 'ਚ ਕਿਉਂ ਆਉਂਦੇ ਨੇ ਉਹ?
ਇਹ ਇਹ ਬੜਾ ਵੱਡਾ ਮੁੱਦਾ ਬਣਿਆ ਪੰਜਾਬ ਦਾ, ਦਿੱਲੀ ਪੰਜਾਬ ਦੇ ਵਿੱਚ ਆ ਚੁੱਕਾ ਹੈ।
ਬਿਲਕੁਲ, ਉਹ ਮੈਨੂੰ ਲੱਗਦਾ ਕਿ ਇਹਨਾਂ ਨੂੰ ਅਵਾਇਡ ਕਰਨਾ ਚਾਹੀਦਾ। ਕੇਂਦਰੀ ਜਿਹੜੀ ਹਾਈ ਕਮਾਂਡ ਹੈ ਕਿਸੇ ਵੀ ਪਾਰਟੀ ਦੀ, ਇੰਨੀ ਦਖਲਅੰਦਾਜ਼ੀ ਜੇ ਕਰਦੀ ਹੈ, ਉਹ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਹੈ, ਇਹ ਗੁਲਾਮੀ ਬਰਦਾਸ਼ਤ ਨਹੀਂ ਕਰਦੇ। ਲੋਕਾਂ ਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਨੂੰ, ਪੰਜਾਬ ਸਰਕਾਰ ਨੂੰ ਦਿੱਲੀ ਵਾਲਿਆਂ ਨੇ ਗੁਲਾਮ ਬਣਾ ਰੱਖਿਆ। ਹੁਣ ਦਿੱਲੀ ਦਾ ਇੱਕ ਨਹੀਂ ਮਨ ਸੀ, ਕੇਂਦਰ ਸਰਕਾਰ ਜੋ ਵਾਰ-ਵਾਰ ਪੰਜਾਬ ਨਾਲ ਧੱਕਾ ਕਰਦੀ ਹੈ, ਔਰ ਹੁਣ ਲੋਕਾਂ ਦੇ ਮਨਾਂ 'ਚ ਇਹ ਵੀ ਹੈ ਕਿ ਕੇਂਦਰ ਦੀ ਜਿਹੜੀ ਸਰਕਾਰ ਹੈ ਉਹਨੇ ਮੁਆਵਜ਼ੇ ਬਾਰੇ ਨਾ ਜਾਂ ਕੋਈ ਪੈਕੇਜ ਪੰਜਾਬ ਨੂੰ ਦੇਣ ਬਾਰੇ ਕੋਈ ਮੂੰਹ ਨਹੀਂ ਮੂੰਹ ਨਹੀਂ ਖੋਲਿਆ। ਉਹਨਾਂ ਦੇ ਜਿਹੜੇ ਮੰਤਰੀ ਨੇ ਦੌਰੇ ਕਰਦੇ ਨੇ, ਬੀਜੇਪੀ ਦੇ ਲੀਡਰ ਦੌਰੇ ਕਰਦੇ ਨੇ, ਪੀਐਮ ਵੀ ਆਉਣਗੇ।
ਹੂੰ
ਪੀਐਮ ਬਾਰੇ ਤਾਂ ਇਹ ਲੋਕਾਂ ਨੇ ਚਰਚਾ ਕਰਤੀ ਕਿ ਅਫਗਾਨਿਸਤਾਨ ਦੇ ਵਿੱਚ ਜੋ ਨੁਕਸਾਨ ਹੋਇਆ ਸੀਗਾ, ਜੋ ਭੁਚਾਲ ਆਇਆ ਸੀਗਾ, ਉਹਦਾ ਮੁਆਵਜ਼ਾ ਦੇਤਾ, ਉੱਥੇ ਸਮੱਗਰੀ ਭੇਜਤੀ, ਇੱਥੇ ਵਾਸਤੇ ਕਿ ਉਹਨਾਂ ਦੇ ਟਰੱਕ ਨਹੀਂ ਚੱਲ ਰਹੇ।
ਹੂੰ ਹੂੰ ਹਾਂ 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 ਇੱਥੇ ਵਾਸਤੇ ਕੁਛ ਨਹੀਂ ਹੈ। ਹਾਂ।
ਸੋ ਮੈਨੂੰ ਲੱਗਦਾ ਕਿ ਦਿੱਲੀ ਦੀਆਂ ਜਿਹੜੀਆਂ ਦੋ ਮਾਰਾਂ ਨੇ ਉਹ ਪੰਜਾਬ ਤੇ ਪੈ ਰਹੀਆਂ ਨੇ।
ਹੂੰ ਨੌ ਤਰੀਕ ਨੂੰ ਪ੍ਰਧਾਨ ਮੰਤਰੀ ਜੀ ਆ ਰਹੇ ਆ, ਲੱਗਦਾ ਪਠਾਨਕੋਟ ਕੁਝ ਦੇ ਕੇ ਜਾਣਗੇ।
ਜੀ ਸੁਮਿਤ, ਲੋਕਾਂ ਨੂੰ ਉਮੀਦ ਹੈ, ਹੋ ਸਕਦਾ ਉਹ ਵੀ ਕੈਬਨਿਟ ਮੀਟਿੰਗ ਵਾਂਗੂ ਜਿਹੜੀ ਹੈ ਉਹ ਉਮੀਦ ਵੀ ਲੋਕਾਂ ਦੇ ਮਨਾਂ ਤੇ।
ਭਗਵੰਤ ਮਾਨ ਜੀ ਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਸੀਗੀ, ਜਿਸ ਵਿੱਚ ਭਗਵੰਤ ਮਾਨ ਜੀ ਨਾਲ ਪੱਤਰਕਾਰ ਨੇ ਇੱਕ ਸਵਾਲ ਕੀਤਾ, ਪੁੱਛਿਆ ਕਿ ਤੁਹਾਡੀ ਪ੍ਰਧਾਨ ਮੰਤਰੀ ਜੀ ਨਾਲ ਗੱਲਬਾਤ ਹੋਈ? ਉਹਨਾਂ ਨੇ ਕਿਹਾ ਕਿ ਹਾਂ, ਮੇਰੀ ਫੋਨ ਤੇ ਗੱਲ ਹੋਈ ਹੈ, ਬਾਕੀ ਉਹਨਾਂ ਨੂੰ ਮੈਂ ਡਿਟੇਲ ਦੱਸੀ ਸੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਨੁਕਸਾਨ ਹੋਇਆ, ਤੇ ਪਰ ਕੁਝ ਮੁਆਵਜ਼ੇ ਦੀ ਗੱਲ ਨਹੀਂ ਕਰ ਪਾਏ ਸੀਗੇ।
ਮੁਆਵਜ਼ੇ ਬਾਰੇ ਜੋ ਭਗਵੰਤ ਮਾਨ ਦੇਖੋ ਉਹਨਾਂ ਨੇ ਕਿਹਾ ਸੀ ਵੀ ਦੇਵਾਂਗੇ। ਪਹਿਲਾਂ ਤੁਹਾਡੇ ਯਾਦ ਹੋਵੇਗਾ ਪਿਛਲੀ ਵਾਰੀ ਜਦੋਂ ਦੋ ਸਾਲ ਪਹਿਲਾਂ ਇਸ ਤਰ੍ਹਾਂ ਦੇ ਹੜ੍ਹ ਆਏ ਸੀ, ਉਹਨਾਂ ਨੇ ਕਿਹਾ ਸੀ ਮੁਰਗੀਆਂ ਦਾ, ਬੱਕਰੀਆਂ ਦਾ, ਗਾਵਾਂ ਮੱਝਾਂ ਦਾ ਮੁਆਵਜ਼ਾ ਦੇਵਾਂਗੇ, ਉਹ ਹਜੇ ਤੱਕ ਲੋਕਾਂ ਨੂੰ ਮਿਲਿਆ ਨਹੀਂ।
ਹੂੰ ਹਾਂ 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 ਉਹ ਹਾਂ ਹਾਂ
ਸੋ ਲੋਕਾਂ ਨੂੰ ਤਾਂ ਇਹ ਵੀ ਯਕੀਨ ਜਿਹਾ ਨਹੀਂ ਹੈਗਾ ਕਿ ਜਿਹੜਾ ਵੀਹ ਹਜ਼ਾਰ ਅਨਾਉਂਸ ਕੀਤਾ ਕਿ ਉਹ ਮਿਲੇਗਾ ਜਾਂ ਨਹੀਂ ਮਿਲੇਗਾ।
ਹੂੰ ਹਾਂ
ਸੋ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਕੱਲ੍ਹ ਇੱਕ ਚਰਚਾ ਹੋ ਰਹੀ ਸੀ ਹੜ੍ਹਾਂ ਨੂੰ ਲੈ ਕੇ, ਉਹ ਕਹਿੰਦੇ ਹਾਂ ਉਹ ਕਹਿੰਦੇ ਜੇ ਕਿਸੇ ਨੂੰ ਵੀਹ ਹਜ਼ਾਰ ਵੀ ਦੇਣਾ, ਤੁਸੀਂ ਦਸ ਹਜ਼ਾਰ ਅੱਜ ਦੀ ਡੇਟ 'ਚ ਦੇ ਦਿਓ ਵੀ ਭਾਈ ਆਪਣਾ ਕੰਮ ਤੁਸੀਂ ਸਾਰੋ, ਬਾਕੀ ਬਾਅਦ 'ਚ ਦੇ ਦਾਂਗੇ।
ਹੂੰ ਹੂੰ ਹਾਂ ਹੜ੍ਹਾਂ ਦੀ ਮੈਂ ਹਾਂ ਹੂੰ ਹੂੰ
ਸੋ ਜੇ ਪਤਾ ਹੀ ਹੈ ਕਿਹਦੀ ਨੁਕਸਾਨ ਕਿੰਨੀ ਕੁ ਹੋਈ ਆ ਫਸਲ, ਸਾਰੇ ਪਿੰਡਾਂ ਦੇ ਪਿੰਡ ਹੜ੍ਹ ਗਏ, ਉਹਨਾਂ ਨੂੰ ਪਰ ਘਰ ਵੈਸੇ ਹੀ ਸਰਕਾਰ ਨੂੰ ਕੁਛ ਨਾ ਕੁਛ ਦੇ ਦੇਣਾ ਚਾਹੀਦਾ।
ਹੂੰ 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 ਹੂੰ
ਸੋ ਮੈਨੂੰ ਲੱਗਦਾ ਕਿ ਸਰਕਾਰ ਲਈ ਬੜੀ ਵੱਡੀ ਚਿੰਤਾ ਵਾਲੀ ਗੱਲ ਹੈ ਇਹ ਜਿਹੜੇ ਹੜ੍ਹ ਨੇ।
ਹੂੰ ਹੂੰ
ਸੋ ਇਹ ਚਿੰਤਾ ਤੋਂ ਕਿਵੇਂ ਨਿਕਲੇਗੀ ਇਹ ਖੈਰ ਜੋ ਸਰਕਾਰ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਦੱਸਣਗੇ।
ਹੂੰ ਤੁਹਾਨੂੰ ਖੋਖਰ ਸਾਹਿਬ ਕੀ ਹਾਂ ਖੋਖਰ ਸਾਹਿਬ, ਤੁਹਾਨੂੰ ਕੀ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ ਇੰਨਾ ਵੱਡਾ ਮੁਆਵਜ਼ਾ ਜੋ ਅੱਜ ਸਰਕਾਰ ਨੇ ਕੈਬਨਿਟ ਮੀਟਿੰਗ ਦੇ ਵਿੱਚ ਡਿਕਲੇਅਰ ਕੀਤਾ ਹੈ, ਇਹ ਪੂਰਾ ਕਰ ਪਾਣਗੇ?
ਜੀ ਇੰਨਾ ਵੱਡਾ ਮੁਆਵਜ਼ਾ ਤਾਂ ਮੈਂ ਕਹਿ ਹੀ ਨਹੀਂ ਰਿਹਾ, ਮੈਂ ਤਾਂ ਕਹਿੰਦਾ ਘੱਟ ਹੈ।
ਹਾਂ ਹੂੰ ਨਹੀਂ, ਜੋ ਵੀ ਪੰਜਾਬ ਗਵਰਨਮੈਂਟ ਤਾਂ ਕਹਿੰਦੇ ਵੈਸੇ।
ਵੀਹ ਹਜ਼ਾਰ ਪਰ ਏਕੜ ਇਹਨਾਂ ਨੇ ਕਿਹਾ, ਉਹ ਵੀ ਵੱਡੀ ਅਮਾਉਂਟ ਬਣ ਜਾਏਗੀ, ਕਿਉਂਕਿ ਚਾਰ ਲੱਖ ਏਕੜ ਬਾਰੇ ਕਿਹਾ ਜਾ ਰਿਹਾ ਕਿ ਜਿਹੜੀ ਜ਼ਮੀਨ ਹੈ।
ਹਾਂ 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 ਮੈਂ ਮੈਂ ਤਾਂ ਕਰਦਾ ਪਿਆ ਗੱਲ ਕਿ ਪੰਜਾਬ ਤਾਂ ਪਹਿਲੇ ਹੀ ਕਰਜ਼ੇ ਥੱਲੇ ਹੈ।
ਨਹੀਂ, ਉਹਦਾ ਇਹ ਵੀ ਹੈ ਨਾ, ਇਹਨਾਂ ਨੇ ਜੋ ਪੰਜਾਬ ਸਰਕਾਰ ਹੈ ਇਹਨਾਂ ਨੇ ਕੇਂਦਰ ਤੋਂ ਮੰਗ ਕੀਤੀ ਹੈ ਕਿ ਜਿਹੜਾ ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਕੇਂਦਰ ਨੇ ਦੇਣਾ ਵੱਖ-ਵੱਖ ਸਕੀਮਾਂ ਦਾ, ਉਹ ਸਾਨੂੰ ਪੈਸਾ ਦੇ ਦਿਓ, ਉਹਦੇ ਵਿੱਚੋਂ ਦੇ ਸਕਦੇ ਆ।
ਹਾਂ ਹਾਂ ਉਹ ਤਾਂ ਕਾਫੀ ਦੇਰ ਦਾ ਮੁੱਦਾ ਚੱਲਦਾ ਆ ਰਿਹਾ।
ਬਾਕੀ ਛੇ ਸੱਤ ਹਜ਼ਾਰ ਕਰੋੜ ਜੋ ਸੀ ਐਮ ਰਾਹਤ ਫੰਡ ਹੁੰਦਾ ਉਹਦੇ ਵਿੱਚ ਵੀ ਪਿਆ ਹੁੰਦਾ।
ਹਾਂ ਹੂੰ ਹੂੰ ਹਾਂ
ਇਹ ਵੀ ਹੋ ਸਕਦਾ ਕੋਈ ਐਨ ਆਰ I ਭਾਈ ਵਿਚਾਰਾ ਅੱਗੇ ਆਵੇ, ਵੱਡੇ ਇੰਡਸਟਰੀਲਿਸਟ ਅੱਗੇ ਆਉਣ।
ਹੂੰ ਹਾਂ
ਜਿਸ ਤਰ੍ਹਾਂ ਹੁਣ ਹੜ੍ਹਾਂ ਦੇ ਵਿੱਚ ਲੋਕਾਂ ਨੇ ਦਿਲ ਖੋਲ੍ਹ ਕੇ ਮਦਦ ਕੀਤੀ ਆ, ਇਸ ਤਰ੍ਹਾਂ ਪੈਸੇ ਦੀ ਮਦਦ ਵੀ ਲੋਕ ਕਰਨਗੇ।
ਹਾਂ ਹੂੰ
ਹੁਣ ਮਨਕੀਰਤ ਔਲਖ ਜੋ ਗਾਇਕ ਨੇ ਪ੍ਰਸਿੱਧ, ਉਹ ਦਸ ਟਰੈਕਟਰ ਨਵੇਂ ਲੈ ਕੇ ਆ ਗਏ ਕਿਸਾਨਾਂ ਨੂੰ ਦੇਣ ਵਾਸਤੇ ਜਿੱਥੇ ਲੋੜ ਸੀਗੀ।
ਹਾਂ ਉਹ ਹਾਂ ਹਾਂ ਨਹੀਂ, ਉਹ ਮਨਕੀਰਤ ਔਲਖ ਦੇ ਨਾਲ ਨਾਲ ਹੋਰ ਵੀ ਸੈਲੀਬ੍ਰਿਟੀਜ਼ ਜਿਹੜੇ ਦਲਜੀਤ ਦੋਸਾਂਝ ਨੇ, ਬੀਨੂ ਢਿੱਲੋਂ ਵੀ ਨੇ, ਹਾਂ ਸੂਦ ਆਏ।
ਬਹੁਤ ਸਾਰੇ ਬਿੰਨੂ ਢਿੱਲੋਂ ਵੀ ਨਜ਼ਰ ਆਇਆ, ਸੋਨੂੰ ਸੂਦ ਆਇਆ ਤੇ ਹੋਰ ਬਹੁਤ ਸਾਰੇ ਵੱਡੇ ਗਾਇਕ, ਜੱਸੀ ਵੀ ਉੱਥੇ ਹੈਗਾ ਲਗਾਤਾਰ, ਗਿੱਪੀ ਗਿੱਪੀ ਗਰੇਵਾਲ ਵੀ ਹੈ, ਦਲਜੀਤ ਦੋਸਾਂਝ ਹੈ।
ਹਾਂ ਹੂੰ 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 ਗਿੱਪੀ ਹਾਂਜੀ ਉਹ ਤੇ ਹਾਂ ਹਾਂ
ਸੋ ਕਈ ਲੇਡੀਜ਼ ਜਿਹੜੀਆਂ ਐਕਟਰਸ ਨੇ ਉਹ ਵੀ, ਇੱਥੋਂ ਤੱਕ ਕਿ ਜੋ ਸਾਡੇ ਹਿੰਦੀ ਫਿਲਮਾਂ ਦੇ ਵੱਡੇ ਸਟਾਰ ਨੇ ਉਹਨਾਂ ਨੇ ਵੀ ਕਿਹਾ।
ਹੂੰ ਹੂੰ ਉਹ ਵੀ ਸਾਰੇ ਬਿਗ ਬੋਸ ਦੇ ਵਿੱਚ ਵੀ ਕੱਲ ਆਇਆ ਹੈਗਾ ਕਿ ਵੀ, ਅਹ, ਅ, ਸਲਮਾਨ ਖਾਨ ਨੇ ਕਿਹਾ ਹੈਗਾ ਕਿ ਮੈਂ ਜੋ ਪੰਜਾਬ ਦੇ ਵਿੱਚ ਹੜ੍ਹ ਦੇ ਵਿੱਚ ਸਾਰਾ ਪੰਜਾਬ ਵਹਿੰਦਾ ਜਾ ਰਿਹਾ, ਉਹਦੇ ਲਈ ਤੁਸੀਂ ਅਫ- ਮੈਂ ਫੰਡ ਦੇ ਦਿੱਤਾ ਜਾਏਗਾ ਕਿ ਸੈਲੀਬ੍ਰਿਟੀ ਵੱਲੋਂ ਅ, ਬੰਬੇ ਵੀ ਅੱਗੇ ਆਏਗਾ ਪੰਜਾਬ ਨੂੰ ਲੈ ਕੇ।
ਬਿਲਕੁਲ ਮਦਦ ਤਾਂ ਹੋ ਜਾਏਗੀ, ਪਰ ਜਿਸ ਤਰ੍ਹਾਂ ਹੁਣ ਹਰਿਆਣਾ ਸਰਕਾਰ ਹੈ, ਪਾਣੀ ਪੰਜਾਬ ਤੋਂ ਲੈਂਦਾ ਹਰਿਆਣਾ, ਹਰਿਆਣਾ ਦੀ ਵੀ ਫਰਜ਼ ਬਣਦਾ, ਜਿਸ ਤਰ੍ਹਾਂ ਦਿੱਲੀ ਸਰਕਾਰ ਨੇ ਪੰਜ ਕਰੋੜ ਦਾ ਅਨਾਉਂਸ ਕੀਤਾ, ਘੱਟੋ ਘੱਟ ਹਰਿਆਣਾ ਸਰਕਾਰ ਨੂੰ ਵੀ ਬਹੁਤਾ ਨਹੀਂ ਤਾਂ ਸੌ ਦੋ ਸੌ ਕਰੋੜ ਦੇਣਾ ਚਾਹੀਦਾ ਪੰਜਾਬ ਦੇ ਵਾਸਤੇ।
ਹੂੰ ਹੂੰ ਹੂੰ।
ਕੋਈ ਐ ਨਹੀਂ ਕਿ ਇਹ ਕੋਈ ਇਹ ਕੋਈ ਭੀਖ ਵਾਲੀ ਗੱਲ ਹੈ, ਕਿਉਂਕਿ ਪੰਜਾਬ ਦਾ ਪਾਣੀ ਹਰਿਆਣਾ ਵਰਤਦਾ ਹੈ।
ਹੂੰ ਹੂੰ
ਉਹ ਪਾਣੀ ਵੱਟੇ ਇੱਕ ਤਰ੍ਹਾਂ ਨਾਲ ਇੱਕ ਮੁਆਵਜ਼ਾ ਹੀ ਆਪਾਂ ਕਹਿ ਸਕਦੇ ਹਾਂ ਵੀ ਇੱਕ ਮੁਆਵਜ਼ਾ ਇੱਕ ਇਹਨਾਂ ਦਾ ਹੱਕ ਬਣਦਾ ਕਿ ਪਾਣੀ ਦੀ ਮਾਰ ਪੰਜਾਬ ਤੇ ਪੈ ਗਈ, ਪੰਜਾਬ ਤੋਂ ਅਸੀਂ ਪਾਣੀ ਲੈਂਦੇ ਹਾਂ, ਇਹਦੇ ਵੱਟੇ ਕੁਝ ਨਾ ਕੁਝ ਦਈਏ।
ਹੂੰ ਦਈਏ।
ਸਾਰੀਆਂ ਸਟੇਟਾਂ ਨੂੰ ਆਪਾਂ ਅੱਗੇ ਹੋ ਕੇ ਪੰਜਾਬ ਦੀ ਹੈਲਪ ਕਰਨੀ ਚਾਹੀਦੀ।
ਕਰਨੀ ਚਾਹੀਦੀ ਹੈ। ਠੀਕ ਹੈ ਖੋਖਰ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਜ਼ਰੂਰ ਆਪਾਂ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਔਰ ਪੰਜਾਬ ਦੀ ਕੈਬਨਿਟ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦੇ ਰਹਾਂਗੇ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।